ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਨੂੰ ਹਾਜ਼ਰ ਇੱਕ ਹੋਰ ਨਵੀਂ ਵੀਡੀਓ ਲੈ ਕੇ। ਅਸੀਂ ਗਏ ਸੀਗੇ ਪਿੰਡ ਦੁੱਗਰੀ। ਮੈਨੂੰ ਮੇਰੇ ਭੂਆ ਜੀ ਨੇ ਦੱਸਿਆ ਸੀ ਕਿ ਇੱਥੇ ਜਿਹੜੇ ਬੱਚੇ ਨੂੰ ਬੁਖਾਰ ਛੇਤੀ ਚੜ੍ਹਦਾ ਹੈ ਜਾਂ ਜਿਹੜੇ ਬੱਚੇ ਨੂੰ ਕਮਜ਼ੋਰ ਹੁੰਦੇ ਨੇ ਸਰੀਰਕ ਪੱਖੋਂ, ਜਿੱਦਾਂ ਮੇਰਾ ਗੁਰਨਿਵਾਜ ਹੁਣ ਥੋੜ੍ਹਾ ਜਿਹਾ ਕਮਜ਼ੋਰ ਸੀਗਾ ਸਰੀਰਕ ਪੱਖੋਂ ਅਤੇ ਇਹਨੂੰ ਬੁਖਾਰ ਨਾ ਹਫ਼ਤੇ ਕੁ ਮਗਰੋਂ ਚੜ੍ਹ ਜਾਂਦਾ ਸੀਗਾ। ਇਹ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਤੋਂ ਥੋੜ੍ਹੀ ਦੂਰੀ 'ਤੇ ਸਥਿਤ ਹੈ, ਪਿੰਡ ਦੁੱਗਰੀ ਹੈ। ਗੱਗੋਂ ਤੋਂ ਬਾਅਦ ਮੇਰੇ ਭੂਆ ਜੀ ਦਾ ਪਿੰਡ ਗੱਗੋਂ ਆ ਜਾਂਦਾ ਅਤੇ ਉੱਥੋਂ ਦੁੱਗਰੀ ਮਤਲਬ ਪੁੱਛ ਕੇ ਜਾ ਸਕਦੇ ਹਾਂ। ਅਤੇ ਇਹ ਪਿੰਡ ਦੁੱਗਰੀ 'ਚ ਨਾ ਮਤਲਬ ਬੱਚੇ ਦਾ ਇਸ਼ਨਾਨ ਕਰਾਉਣਾ, ਸਰੋਵਰ ਸਾਹਿਬ 'ਚ ਇਸ਼ਨਾਨ ਕਰਾਉਣਾ ਅਤੇ ਜਿਹੜਾ ਪਿੱਛੇ ਪਿੱਪਲ ਆਇਆ ਸੀਗਾ ਅਤੇ ਉਹਦੇ ਆਲੇ ਦੁਆਲੇ ਸੱਤ ਗੇੜੇ ਕਢਾਉਣੇ ਨੇ, ਪਰਿਕਰਮਾ ਕਰਾਉਣੀ ਹੈ। ਵੈਸੇ ਜਿਹੜਾ ਵੀ ਕੋਈ ਜਾਊਗਾ ਤਾਂ ਉੱਥੇ ਮ ਬਾਬਾ ਜੀ ਨੂੰ ਪੁੱਛ ਕੇ ਪੂਰੀ ਮਤਲਬ ਇਹਦਾ ਉਹ ਕਰ ਸਕਦੇ ਹੋ ਵੀ ਕਿੱਦਾਂ ਕਿੱਦਾਂ ਇਹਨਾਂ ਦਾ ਪ੍ਰੋਸੈਸ ਹੈ, ਕਿਵੇਂ ਕਰਨੇ ਦਾ। ਆਹ ਅੰਦਰ ਮਤਲਬ ਗੁਰਦੁਆਰਾ। ਅਤੇ ਇੱਥੇ ਨਾ ਮਤਲਬ ਜਿਹੜੇ ਵੀ ਬੱਚੇ ਨੂੰ ਸੋਕੇ ਦੀ ਪ੍ਰੋਬਲਮ ਹੈ ਜਾਂ ਜਿਹੜੇ ਬੱਚਾ ਬਿਮਾਰ ਬਹੁਤ ਛੇਤੀ ਹੁੰਦਾ, ਬੁਖਾਰ ਬਹੁਤ ਛੇਤੀ ਚੜ੍ਹਦਾ, ਉਹ ਬੱਚਾ ਠੀਕ ਹੋ ਜਾਂਦਾ। ਮੈਂ ਇਹ ਖੁਦ ਐਕਸਪੈਰੀਮੈਂਟ ਕਰਿਆ। ਮਤਲਬ ਦੇਖੋ, ਪਹਿਲਾਂ ਇਹਨੂੰ ਹਫ਼ਤੇ ਕੁ ਮਗਰੋਂ, ਮਤਲਬ ਪੰਦਰਾਂ ਦਿਨ ਇਹਦੇ ਟੱਪਦੇ ਨਹੀਂ ਸੀਗੇ, ਮਤਲਬ ਪੰਦਰਾਂ ਦਿਨ ਮਗਰੋਂ, ਹਫ਼ਤੇ ਮਗਰੋਂ ਮੇਰੇ ਬੱਚੇ ਨੂੰ ਬੁਖਾਰ ਚੜ੍ਹ ਜਾਂਦਾ ਸੀਗਾ। ਅਤੇ ਜਦੋਂ ਅਸੀਂ ਇੱਥੇ ਮੱਥਾ ਟੇਕਿਆ ਅਤੇ ਇਸ਼ਨਾਨ ਕਰਾਇਆ, ਮਤਲਬ ਮੇਰਾ ਇੰਨਾ ਕੁ ਯਕੀਨ ਮੰਨਿਆ ਕਿ ਉਹ ਮੇਰੇ ਬੱਚੇ ਨੂੰ ਤਿੰਨ ਮਹੀਨੇ, ਚਾਰ ਮਹੀਨੇ ਹੋ ਚੁੱਕੇ, ਮੇਰੇ ਗੁਰਨਿਵਾਜ ਨੂੰ ਬੁਖਾਰ ਨਹੀਂ ਚੜ੍ਹਿਆ ਹੈਗਾ। ਮੈਂ ਬਹੁਤ ਇਸ ਗੱਲ ਦਾ ਧੰਨਵਾਦ ਕਰਦੀ ਹਾਂ ਆਪਣੇ ਭੂਆ ਜੀ ਦਾ, ਜਿਨ੍ਹਾਂ ਨੇ ਸਾਨੂੰ ਦੱਸਿਆ ਕਿ ਇੱਥੇ ਮਤਲਬ ਮੱਥਾ ਟੇਕ ਕੇ ਇਸ਼ਨਾਨ ਕਰਾ ਦੇ, ਇਸ਼ਨਾਨ ਕਰਾ ਕੇ ਅਤੇ ਆਹ ਪਿੱਪਲਾਂ ਦੇ ਆਲੇ ਦੁਆਲੇ ਮਤਲਬ ਪਰਿਕਰਮਾ ਕਰਕੇ ਸੱਤ ਵਾਰੀ ਅਤੇ ਬੱਚੇ ਨੂੰ ਮੁੜ ਕੇ ਬੁਖਾਰ ਨਹੀਂ ਚੜ੍ਹਦਾ। ਅਤੇ ਇੱਕ ਹੋਰ ਇੱਥੇ ਕਰਨਾ, ਪਹਿਲਾਂ ਆਪਾਂ ਨੇ ਕਣਕ ਜੋਖ ਲੈਣੀ ਹੈ ਅਤੇ ਉਸ ਤੋਂ ਹਫ਼ਤੇ ਬਾਅਦ ਨਾਲੇ ਇਹਦਾ ਵਜ਼ਨ ਜੋਖ ਲੈਣਾ ਬੱਚੇ ਦਾ, ਜਿੰਨਾ ਬੱਚੇ ਦਾ ਵਜ਼ਨ ਹੋਊਗਾ ਉਸ ਤੋਂ ਬਾਅਦ ਉਨੀ ਉਹ ਕਣਕ ਜੋਖ ਲੈਣੀ ਹੈ। ਅਤੇ ਹਫ਼ਤੇ ਮਗਰੋਂ ਦੁਬਾਰਾ ਫੇਰ ਬੱਚੇ ਦਾ ਵਜ਼ਨ ਜੋਖਣਾ ਅਤੇ ਉਸ ਤੋਂ ਬਾਅਦ ਜਿਹੜੀ ਮਤਲਬ ਜਿੰਨਾ ਵਜ਼ਨ ਵਧਿਆ ਹੋਊਗਾ ਉਨੀ ਕਣਕ ਹੋਰ ਜੋਖ ਲੈਣੀ ਹੈ। ਮਤਲਬ ਦੋਨੇ ਇਹ ਕਣਕਾਂ ਇਕੱਠੀਆਂ ਕਰਕੇ ਨਾ ਫਿਰ ਇੱਕ ਥੈਲੇ ਵਿੱਚ ਪਾ ਕੇ ਰੱਖ ਦੇਣੀ ਆ। ਫਿਰ ਜਦੋਂ ਤੁਹਾਡਾ ਬੱਚਾ ਮਤਲਬ ਐਨ ਠੀਕ ਰਹਿਣ ਲੱਗ ਗਿਆ ਅਤੇ ਉਹਦਾ ਮਤਲਬ ਵਜ਼ਨ ਵੱਧ ਗਿਆ ਅਤੇ ਉਸ ਤੋਂ ਬਾਅਦ ਤੁਸੀਂ ਇੱਥੇ ਆ ਕੇ ਚੜ੍ਹਾ ਸਕਦੇ ਹੋ, ਨਾਲੇ ਡੱਬਾ ਚੜ੍ਹਾ ਸਕਦੇ ਹੋ ਲੱਡੂਆਂ ਦਾ। ਮਤਲਬ ਬਹੁਤ ਹੀ ਪੁਰਾਣਾ ਗੁਰਦੁਆਰਾ ਇਹ, ਇੱਥੇ ਗੁਰੂ ਤੇਗ ਬਹਾਦਰ ਜੀ ਆਏ ਹੋਏ ਨੇ, ਉਹਨਾਂ ਦੇ ਬਚਨ ਹੋਏ ਹੋਏ ਨੇ ਵੀ ਬੱਚਾ ਇੱਥੇ ਬਿਮਾਰ ਨਹੀਂ ਹੋਊਗਾ ਮੁੜ ਕੇ। ਬਹੁਤ ਤੁਸੀਂ ਦੇਖ ਸਕਦੇ ਹੋ ਕਿੰਨੇ ਪਿੱਪਲ ਬੋਹੜ ਕਿੰਨੇ ਪੁਰਾਣੇ ਪੁਰਾਣੇ ਨੇ, ਦੇਖੋ ਕਿੰਨੀਆਂ ਮਤਲਬ ਇਹਨਾਂ ਦੀਆਂ ਉਹ ਨਿਕਲੀਆਂ ਹੋਈਆਂ ਨੇ ਸ਼ਾਖਾਵਾਂ। ਅਤੇ ਅਸੀਂ ਇੱਥੇ ਮੱਥਾ ਟੇਕਣ ਮੈਂ ਇੱਥੇ ਆਈ ਸੀਗੀ ਦੁਬਾਰਾ ਦੂਜੇ, ਮਤਲਬ ਪਹਿਲਾਂ ਅਸੀਂ ਇਸ਼ਨਾਨ ਕਰਾ ਕੇ ਲੈ ਗਏ ਸੀਗੇ ਅਤੇ ਫਿਰ ਹਫ਼ਤੇ ਮਗਰੋਂ, ਮਹੀਨੇ ਮਗਰੋਂ ਅਸੀਂ ਦੁਬਾਰਾ ਫੇਰ ਆਏ ਸੀਗੇ। ਮੈਂ ਭੂਆ ਜੀ ਨੂੰ ਕਿਹਾ ਕਿ ਭੂਆ ਜੀ, ਮੈਂ ਗੁਰਨਿਵਾਜ ਹੁਣ ਠੀਕ ਹੈ ਅਤੇ ਇਸ ਨੂੰ ਹੁਣ ਬੁਖਾਰ ਵੀ ਨਹੀਂ ਚੜ੍ਹਦਾ ਹੈਗਾ ਅਤੇ ਇਸ ਦਾ ਵਜ਼ਨ ਵੀ ਵੱਧ ਗਿਆ। ਪਹਿਲਾਂ ਇਸ ਦਾ ਵਜ਼ਨ ਸੀਗਾ I think ਗਿਆਰਾਂ ਕਿੱਲੋ ਅਤੇ ਉਸ ਤੋਂ ਬਾਅਦ ਇਸ ਦਾ ਮਤਲਬ ਹਫ਼ਤੇ ਕੁ ਮਗਰੋਂ ਵਜ਼ਨ ਵਧਿਆ। ਮੈਂ ਖੁਦ ਆਪਣੇ ਅੱਖੀਂ ਦੇਖਿਆ ਇਹ, ਮੈਂ ਤਾਂ ਹੀ ਤੁਹਾਨੂੰ ਦੱਸ ਰਹੀ ਹਾਂ ਕਿ ਤਿੰਨ ਸੌ ਮਤਲਬ ਗ੍ਰਾਮ ਵਗੈਰਾ ਕੁਛ ਵਧਿਆ ਸੀਗਾ, ਤੇਰ੍ਹਾਂ ਕਿੱਲੋ ਹੋ ਗਿਆ ਸੀਗਾ I think ਇਹਦਾ ਵਜ਼ਨ। ਅਤੇ ਇਸ ਦੇ ਦੌਰਾਨ I think ਇਸਨੂੰ ਇੱਕ ਵਾਰੀ ਫੀਵਰ ਦੀ ਪ੍ਰੋਬਲਮ ਆਈ ਸੀ ਕਿ ਜਾਣੀ ਮਤਲਬ ਇੰਨਾ ਨਹੀਂ ਬੁਖਾਰ ਚੜ੍ਹਿਆ ਹੈਗਾ, ਇੱਕ ਦੋ ਇੱਕ ਦੋ ਦਿਨ ਚੜ੍ਹ ਕੇ ਮਤਲਬ ਮੈਡੀਸਨ ਨੇ ਅਸਰ ਕਰਤਾ ਸੀਗਾ। ਪਹਿਲਾਂ ਇੱਦਾਂ ਇਹਨੂੰ ਬੁਖਾਰ ਚੜ੍ਹਦਾ ਹੁੰਦਾ ਸੀਗਾ ਕਿ ਨਾ ਜਦੋਂ ਬੁਖਾਰ ਚੜ੍ਹਨਾ ਤਾਂ ਇਸਨੂੰ ਮੈਡੀਸਨ ਵੀ ਅਸਰ ਨਹੀਂ ਤੀ ਕਰਦੀ। ਅਤੇ ਜਦ ਤੋਂ ਅਸੀਂ ਇੱਥੇ ਗਏ ਹਾਂ, ਮੱਥਾ ਟੇਕਿਆ, ਇਸ਼ਨਾਨ ਕਰਵਾਇਆ ਅਤੇ ਉਸ ਤੋਂ ਬਾਅਦ ਨਾ ਇਸ ਨੂੰ ਮਤਲਬ ਬੁਖਾਰ ਮਤਲਬ ਚੜ੍ਹਿਆ ਹੀ ਨਹੀਂ ਹੈਗਾ, ਤਿੰਨ ਮਹੀਨੇ ਤਾਂ ਚੜ੍ਹਿਆ ਹੀ ਨਹੀਂ ਹੈਗਾ। ਇੱਕ ਦੋ ਵਾਰੀ ਕੀ ਕਹਿਣਾ ਮਸਾਂ ਚੜ੍ਹਿਆ, ਜੇ ਚੜ੍ਹਿਆ ਵੀ ਹੈ ਤਾਂ ਉਹ ਇੱਕ ਦੋ ਦਿਨ ਮਸਾਂ ਰਿਹਾ ਅਤੇ ਇਸ ਨੂੰ ਦਵਾਈ ਬਹੁਤ ਛੇਤੀ ਅਸਰ ਕਰ ਜਾਂਦੀ ਸੀਗੀ। ਪਹਿਲਾਂ ਇਸ ਨੂੰ ਦਵਾਈ ਵੀ ਨਹੀਂ ਅਸਰ ਕਰਦੀ ਸੀਗੀ। ਅਤੇ ਜਿਹੜੇ ਜਿਹੜੇ ਬੱਚਿਆਂ ਨੂੰ ਪ੍ਰੋਬਲਮ ਹੈ, ਸੋਕੇ ਦੀ ਪ੍ਰੋਬਲਮ ਹੈ, ਬੁਖਾਰ ਦੀ ਪ੍ਰੋਬਲਮ ਹੈ, ਕੋਈ ਕਮਜ਼ੋਰੀ ਹੈ, ਤਾਂ ਇੱਥੇ ਆ ਕੇ ਦੁੱਗਰੀ ਪਿੰਡ ਆ ਕੇ ਜ਼ਰੂਰ ਆਪਣੇ ਬੱਚੇ ਦਾ ਇਸ਼ਨਾਨ ਕਰਵਾਓ ਅਤੇ ਇੱਥੇ ਮੱਥਾ ਟੇਕ ਕੇ ਜਾਓ। ਅਤੇ ਕਣਕ ਜਿੰਨੀ ਬ- ਬੱਚੇ ਦਾ ਵਜ਼ਨ ਹੈ, ਉਸ ਤੋਂ ਬਾਅਦ ਮਤਲਬ ਤੁਸੀਂ ਪੁੱਛ ਸਕਦੇ ਹੋ ਤੁਸੀਂ ਇੱਥੇ ਬਾਬਾ ਜੀ ਨੂੰ, ਅਤੇ ਆਪਣੀ ਚੋਕ ਕੇ ਆਪਣੀ ਕਣਕ ਇੱਥੇ ਕਰਕੇ ਜਾਣੀ ਹੈ, ਸੁੱਖ ਕੇ ਜਾਣੀ ਹੈ ਅਤੇ ਬਾਅਦ ਵਿੱਚ ਇੱਥੇ ਚੜ੍ਹਾ ਕੇ ਜਾਣੀ ਹੈ। ਅਤੇ ਇੱਕ ਲੱਡੂਆਂ ਦਾ ਡੱਬਾ ਅਤੇ ਨਾਲ ਬੱਚੇ ਦਾ ਇਸ਼ਨਾਨ ਕਰਵਾ ਦੇਣਾ। ਅਤੇ ਜਦੋਂ ਪਹਿਲੀ ਵਾਰੀ ਲੈ ਕੇ ਜਾਣਾ ਬੱਚੇ ਨੂੰ ਨਾ, ਅਤੇ ਉਦੋਂ ਇਹਦੇ 'ਚ ਜਿਹੜੇ ਕੱਪੜੇ ਪਾ ਕੇ ਲੈ ਜਾਣੇ ਨੇ, ਉਹ ਕੱਪੜੇ ਉੱਥੇ ਹੀ ਛੱਡ ਕੇ ਆਉਣੇ ਨੇ ਅਤੇ ਨਵੇਂ ਕੱਪੜੇ ਪਾ ਕੇ ਲੈ ਕੇ ਆਉਣੇ ਨੇ, ਉਹ ਕੱਪੜੇ ਦੁਬਾਰਾ ਲੈ ਕੇ ਨਹੀਂ ਜਾਣੇ ਹੈਗੇ ਬੱਚੇ ਦੇ। ਇਹ ਸਾਰਾ ਤੁਸੀਂ ਪ੍ਰੋਸੈਸ ਉੱਥੇ ਜਾ ਕੇ ਬਾਬਾ ਜੀ ਨੂੰ ਪੁੱਛ ਸਕਦੇ ਹੋ। ਬਹੁਤ ਹੀ ਵਧੀਆ ਜਗ੍ਹਾ, ਬਹੁਤ ਪਵਿੱਤਰ ਸਥਾਨ ਹੈ। ਦੇਖੋ, ਇੱਕ ਵਾਰੀ ਜ਼ਰੂਰ ਆਪਣੇ ਬੱਚੇ ਨੂੰ ਲੈ ਕੇ ਜਾਇਓ, ਬੱਚਾ ਜ਼ਰੂਰ ਠੀਕ ਹੁੰਦਾ। ਮੈਂ ਇਹ ਅੱਖੀਂ ਦੇਖਿਆ ਰਿਜ਼ਲਟ, ਮੇਰਾ ਬੱਚਾ ਬਹੁਤ ਠੀਕ ਹੋਇਆ, ਮੇਰੇ ਬੱਚੇ ਨੂੰ ਬਹੁਤ ਜ਼ਿਆਦਾ ਫਰਕ ਪਿਆ। ਅਤੇ ਜੇ ਮੇਰੀ ਵੀਡੀਓ ਵਧੀਆ ਲੱਗੀ ਹੋਵੇ ਤਾਂ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰ ਦਿਓ। ਵੀਡੀਓ ਨੂੰ ਪੂਰਾ ਜ਼ਰੂਰ ਦੇਖ ਲਿਓ। ਬਹੁਤ ਪੁਰਾਣੇ ਪੁਰਾਣੇ ਪਿੱਪਲ ਦੇ ਬੋਹੜ ਨੇ ਇੱਥੇ, ਮਤਲਬ ਇੱਥੇ ਮੇਰਾ ਆਇਆ ਹੋਇਆ ਮਤਲਬ ਸਫਲ ਹੋਇਆ। ਜਿਹੜੀ ਮੈਂ ਮਤਲਬ ਮਨ ਵਿੱਚ ਮਨੋਕਾਮਨਾ ਲੈ ਕੇ ਆਈ ਸੀ ਮੇਰਾ ਬੱਚਾ ਠੀਕ ਹੋ ਜਾਵੇ, ਮੇਰੇ ਬੱਚੇ ਨੂੰ ਸੱਚੀ ਕਹਿੰਦੀ ਹਾਂ ਮੈਂ ਕਿ ਮੇਰੇ ਬੱਚੇ ਨੂੰ ਮੁੜ ਕੇ ਬੁਖਾਰ ਨਹੀਂ ਚੜ੍ਹਿਆ। ਜਿਹੜੇ ਇੱਕ ਦੋ ਵਾਰ ਬੁਖਾਰ ਚੜ੍ਹਿਆ ਤਾਂ ਉਹ ਮਸਾਂ ਇੱਕ ਦੋ ਦਿਨ ਰਿਹਾ, ਨਹੀਂ ਤਾਂ ਇਹਨੂੰ ਹਫ਼ਤਾ ਹਫ਼ਤਾ ਬੁਖਾਰ ਨਹੀਂ ਉਤਰਦਾ ਹੁੰਦਾ ਸੀਗਾ। ਮੈਂ ਬਹੁਤ ਧੰਨਵਾਦ ਕਰਦੀ ਹਾਂ ਆਪਣੇ ਭੂਆ ਜੀ ਦਾ ਅਤੇ ਇਸ ਗੁਰਦੁਆਰਾ ਸਾਹਿਬ ਦਾ, ਇਸ ਸਥਾਨ ਦਾ ਜਿੱਥੇ ਆ ਕੇ ਮੇਰਾ ਬੱਚਾ ਠੀਕ ਹੋਇਆ। ਅਤੇ ਆਪਣੇ ਬ ਆਪਣੇ ਬੱਚੇ ਨੂੰ ਲੈ ਕੇ ਜ਼ਰੂਰ ਜਾਇਓ, ਇੱਥੇ ਮੱਥਾ ਟੇਕਿਓ। ਅਤੇ ਜਿਹੜੇ ਕਿ ਬੱਚੇ ਨੂੰ ਸੋਕੇ ਦੀ ਪ੍ਰੋਬਲਮ ਹੈ, ਕਮਜ਼ੋਰੀ, ਉਹ ਸਾਰੀ ਦੂਰ ਹੁੰਦੀ ਹੈ ਇੱਥੇ, ਮਨੋਕਾਮਨਾ ਪੂਰੀਆਂ ਹੁੰਦੀਆਂ ਨੇ। ਗੁਰੂ ਤੇਗ ਬਹਾਦਰ ਜੀ ਦਾ ਗੁਰਦੁਆਰਾ ਹੈ। ਜ਼ਰੂਰ ਆਪਣੇ ਬੱਚੇ ਨੂੰ ਲੈ ਕੇ ਆਇਓ। ਵੀਡੀਓ ਦੇਖਣ ਲਈ ਬਹੁਤ ਬਹੁਤ।